ਭੋਏ ਹਲਕੇ ਦੇ ਅਧੀਨ ਪੈਂਦੇ ਪਿੰਡ ਨਿਆਲ ਵਿਖੇ ਇੱਕ ਗਰੀਬ ਪਰਿਵਾਰ ਬਹੁਤ ਹੀ ਮਾੜੇ ਹਾਲਾਤਾਂ 'ਚ ਗੁਜ਼ਰ ਰਿਹਾ ਹੈ। ਇਸ ਗਰੀਬ ਪਰਿਵਾਰ ਦੇ ਘਰ ਦਾ ਛੱਤ ਵੀ ਟੁੱਟਿਆ ਹੋਇਆ ਹੈ ਤੇ ਬਰਸਾਤਾਂ ਦੇ ਦਿਨਾਂ ਵਿੱਚ ਸਾਰਾ ਪਾਣੀ ਅੰਦਰ ਆ ਜਾਂਦਾ ਹੈ। ਇਸ ਗਰੀਬ ਪਰਿਵਾਰ ਦਾ ਕਹਿਣਾ ਹੈ ਕਿ ਸਾਡੀ ਜੋ ਗਲੀ ਹੈ, ਇਹ ਵੀ ਟੁੱਟੀ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਪਾਣੀ ਇੱਥੇ ਖੜ੍ਹ ਜਾਂਦਾ ਹੈ। ਜਦੋਂ ਬੱਚੇ ਸਕੂਲ ਜਾਂਦੇ ਹਨ ਤਾਂ ਬੱਚਿਆਂ ਨੂੰ ਚੱਕ ਕੇ ਲੰਘਾਉਣਾ ਪੈਂਦਾ ਹੈ। ਅਸੀਂ ਕਈ ਵਾਰੀ ਸਰਪੰਚ ਅੱਗੇ ਬੇਨਤੀ ਵੀ ਕੀਤੀ, ਪਰ ਸਰਪੰਚ ਨੇ ਸਾਡੀ ਇੱਕ ਵੀ ਨਾ ਸੁਣੀ। ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਬੀਜੇਪੀ ਦੀ ਸਰਕਾਰ ਹੋਵੇ, ਅਸੀਂ ਵੋਟਾਂ ਤਾਂ ਪਾਉਂਦੇ ਹਾਂ, ਪਰ ਜਦੋਂ ਗਲੀ ਦੀ ਗੱਲ ਕਰਦੇ ਹਾਂ ਤੇ ਸਾਰੇ ਹੀ ਲਾਰਾ ਲੱਪਾ ਲਾਉਂਦੇ ਹਨ। ਇਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਅਸੀਂ ਮੰਤਰੀ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਬੇਨਤੀ ਸੁਣੀ ਜਾਵੇ ਅਤੇ ਸਾਨੂੰ ਵਿਸ਼ਵਾਸ ਹੈ ਕਿ ਮੰਤਰੀ ਸਾਹਿਬ ਜ਼ਰੂਰ ਹੀ ਸਾਡੀ ਬੇਨਤੀ ਸੁਣਨਗੇ। ਤੁਹਾਡਾ ਕੀ ਨਾਂ?
ਸਰ, ਮੇਰਾ ਨਾਮ ਬਲਬੀਰ ਚੰਦ, ਇਹ ਪਿੰਡ ਨਿਆਲ ਦੇ ਵਿੱਚ, ਨਿਆਲ ਔਰ ਪਿੰਡ ਹਲਕਾ ਭੋਏ ਹਲਕੇ ਦੇ ਵਿੱਚ ਰਹਿੰਦੇ ਹਨ।
ਕੀ ਪਰੇਸ਼ਾਨੀ ਹੈ ਸਰ?
ਪਰੇਸ਼ਾਨੀ ਇਹੀ ਹੈ ਵੀ ਗਲੀ ਬਹੁਤ ਮਾੜੀ ਹੈ ਸਾਡੀ ਪਿੰਡ ਦੀ, ਔਰ ਸਾਡੀ ਗਲੀ ਬਾਰੇ ਕੋਈ ਕੁਛ ਨਹੀਂ ਸੋਚਦਾ ਹੈਗਾ। ਮੈਂਬਰ ਸਰਪੰਚ ਨੇ ਵੀ ਦੱਸਿਆ ਹੈਗਾ ਤੇ ਉਹ ਸਾਡੇ ਬਾਰੇ ਕੁਛ ਨਹੀਂ ਸੋਚਦੇ ਹੈ, ਇੱਧਰ ਦੇਖਦੇ ਨਹੀਂ ਹੈਗੇ।
ਕੀ ਮੰਗ ਕਰਨਾ ਚਾਹੋਗੇ ਮੰਤਰੀ ਸਾਹਿਬ ਅੱਗੇ?
ਇਹੀ ਹੈ ਵੀ ਸਾਡੇ ਮੰਤਰੀ ਸਾਹਿਬ ਕੰਨੇ ਵੀ ਸਾਡੀ ਗਲੀ ਦੀ ਮੰਗ, ਉਹ ਗਲੀ ਬਣਨੀ ਚਾਹੀਦੀ ਹੈ, ਬਣੀ ਜਾਣੀ ਚਾਹੀਦੀ ਆ।
ਤੁਹਾਨੂੰ ਵਿਸ਼ਵਾਸ ਹੈ ਕਿ ਮੰਤਰੀ ਸਾਹਿਬ
ਸਾਨੂੰ ਪੂਰਾ ਵਿਸ਼ਵਾਸ ਹੈ, ਸਾਡਾ ਮੰਤਰੀ ਸਾਡੀ ਗਲੀ ਜ਼ਰੂਰ ਸਾਡੇ ਬਾਰੇ ਸੋਚੇਗਾ ਕੁਛ।
ਤੇ ਕੀ ਨਾਂ ਜੀ?
ਰਾਧਾ ਰਾਣੀ ਨਾਂ, ਪਿੰਡ ਨਾ ਨਿਆਲ।
ਅੱਛਾ, ਕੀ ਦਿੱਕਤ ਆ ਰਹੀ ਹੈ ਜੀ?
ਦਿੱਕਤ ਇਹ ਆ ਰਹੀ, ਸੜਕ ਸਾਡੀ ਬਣਨ ਨਹੀਂ ਜਾ ਰਹੀ। ਸਰਕਾਰ ਨੇ ਸਾਡੇ ਬਾਰੇ ਬਸ ਸੋਚਿਆ ਬਾਰੇ ਸਾਡੇ। और बोले मैं हाँ, ये करेंगे, ये करेंगे, वो करेंगे, ਯਕੀਨ तो पूरा रखेंगे, पर ਯਕੀਨ केह् करना? ਪਰ ਸਾਡੇ ਬਾਰੇ ਅसें ਬੱਚੇ ਲਈਏ ਵੀ ਲੰਘਣਾ ਹੋਇਆ, ਸਾਨੂੰ ਬੜੀ ਦਿੱਕਤ ਹੈ। ਚੁੱਕਣੇ ਬਾਰੇ ਵੀ ਸਾਨੂੰ ਇੰਨੀ ਲੰਘਣੇ ਬਾਰੇ ਇੰਨੀ ਬਹੁਤ ਦਿੱਕਤ ਹੈ। ਅसें सोचेआ मैं आम पार्टी बनेंगे, ਮੰਤਰੀ ਸਾਡੇ ਬਾਰੇ ਸੋਚेंगे।
ਅੱਛਾ, ਮੰਤਰੀ ਤੋਂ ਕੀ ਮੰਗ ਕਰਦੇ ਹੋ?
ਮੰਗ ਇਹ ਹੋਣਾ ਬਣਾਏਗੇ ਸਾਨੂੰ।